ਰਸੋਈ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਇੱਕ ਵਾਰ ਜ਼ਰੂਰ ਸੁਣੋ, ਜੇ ਨਾ ਸੁਣੀਆਂ ਤਾਂ ਪਛਤਾਓਗੇ। ਨੰਬਰ ਇੱਕ, ਜਦੋਂ ਵੀ ਤੁਸੀਂ ਖੀਰਿਆਂ ਨੂੰ ਫਰਿੱਜ ਵਿੱਚ ਰੱਖਦੇ ਹੋ ਤਾਂ ਉਹਨਾਂ ਨੂੰ ਕਦੇ ਵੀ ਲਿਫਾਫੇ ਵਿੱਚ ਪਾ ਕੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਉਹ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਦੋ, ਜਦੋਂ ਵੀ ਸੇਬ ਖਰੀਦਦੇ ਹੋ ਤਾਂ ਇਹਨਾਂ ਉੱਪਰ ਨੇਲ ਜ਼ਰੂਰ ਮਾਰ ਕੇ ਦੇਖੋ ਕਿ ਕਿਤੇ ਇਹਨਾਂ ਉੱਤੇ ਮੋਮ ਤਾਂ ਨਹੀਂ ਲੱਗੀ ਹੋਈ। ਮੋਮ ਤੁਹਾਡੇ ਸਰੀਰ ਦਾ ਬਹੁਤ ਨੁਕਸਾਨ ਕਰ ਸਕਦੀ ਹੈ, ਕਿਉਂਕਿ ਇਹਨਾਂ ਨੂੰ ਚਮਕਾਉਣ ਲਈ ਕਈ ਵਾਰ ਮੋਮ ਦਾ ਇਸਤੇਮਾਲ ਕੀਤਾ ਜਾਂਦਾ ਹੈ। ਨੰਬਰ ਤਿੰਨ, ਮੱਕੀ ਦੇ ਆਟੇ ਨੂੰ ਜਦੋਂ ਵੀ ਖਰੀਦਦੇ ਹੋ ਤਾਂ ਇਸ ਨੂੰ ਚੈੱਕ ਕਰੋ ਕਿ ਕਿਤੇ ਇਸ ਵਿੱਚ ਹੋਰ ਕੋਈ ਚੀਜ਼ ਮਿਕਸ ਕੀਤੀ ਗਈ ਹੈ। ਜੇਕਰ ਆਟੇ ਵਿੱਚ ਕੋਈ ਚੀਜ਼ ਮਿਕਸ ਹੋਵੇ ਤਾਂ ਉਹ ਜ਼ਿਆਦਾ ਗਰਮ ਪਾਣੀ ਨਾਲ ਗੁੰਨਿਆ ਜਾਵੇਗਾ, ਨਹੀਂ ਤਾਂ ਨੋਰਮਲ ਪਾਣੀ ਨਾਲ ਵੀ ਗੁੰਨਿਆ ਜਾਵੇਗਾ। ਨੰਬਰ ਚਾਰ, ਜਦੋਂ ਵੀ ਤੁਸੀਂ ਕੋਈ ਵੀ ਪਰੌਂਠੇ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਹਰੀਆਂ ਮਿਰਚਾਂ ਹਮੇਸ਼ਾ ਪੀਸ ਕੇ ਹੀ ਪਾਓ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਜ਼ਿਆਦਾ ਸਵਾਦ ਬਣਦੇ ਹਨ। ਨੰਬਰ ਪੰਜ, ਪੋਹਾ ਬਣਾਉਣ ਤੋਂ ਬਾਅਦ ਇਸ ਵਿੱਚ ਨਮਕੀਨ ਦਾ ਇਸਤੇਮਾਲ ਜ਼ਰੂਰ ਕਰੋ, ਇਸ ਨਾਲ ਉਸ ਵਿੱਚ ਹੋਰ ਸਵਾਦ ਵੱਧ ਜਾਂਦਾ ਹੈ। ਨੰਬਰ ਛੇ, ਜਦੋਂ ਵੀ ਤੁਸੀਂ ਕੋਈ ਵੀ ਦਾਲ ਬਣਾਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਪਹਿਲਾਂ ਲੱਕੜ ਦਾ ਇਸਤੇਮਾਲ ਜ਼ਰੂਰ ਕਰੋ। ਨੰਬਰ ਸੱਤ, ਜਦੋਂ ਵੀ ਕੋਈ ਚੀਜ਼ ਤੁਸੀਂ ਬਾਹਰੋਂ ਲੈ ਕੇ ਆਉਂਦੇ ਹੋ ਤਾਂ ਉਸ ਨੂੰ ਗਰਮ ਪਾਣੀ ਨਾਲ ਜਾਂ ਨਮਕ ਵਾਲੇ ਪਾਣੀ ਨਾਲ ਜ਼ਰੂਰ ਧੋ ਲਿਆ ਕਰੋ। ਇਸ ਨਾਲ ਉਸ ਦੇ ਸਾਰੇ ਕੀਟਾਣੂ ਖਤਮ ਹੋ ਜਾਂਦੇ ਹਨ। ਨੰਬਰ ਅੱਠ, ਜੇਕਰ ਤੁਸੀਂ ਦਾਲ ਵਾਲੇ ਪਰੌਂਠਿਆਂ ਵਿੱਚ ਪਿਆਜ਼ ਨੂੰ ਕੱਟ ਕੇ ਪਾ ਲੈਂਦੇ ਹੋ ਤਾਂ ਇਸ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਦੇ ਹਨ। ਘਰ ਦੀ ਹਰ ਔਰਤ ਨੂੰ ਆਪਣੇ ਨਹੁੰ ਸਮੇਂ-ਸਮੇਂ ਤੇ ਕੱਟਦੇ ਰਹਿਣਾ ਚਾਹੀਦਾ ਹੈ। ਇਸ ਨਾਲ ਤੁਸੀਂ ਤੇ ਤੁਹਾਡੇ ਪਰਿਵਾਰ ਹਮੇਸ਼ਾ ਤੰਦਰੁਸਤ ਹੀ ਰਹੇਗਾ। ਨੰਬਰ ਦਸ, ਜੇਕਰ ਤੁਸੀਂ ਅਚਾਰ ਨੂੰ ਸਮੇਂ-ਸਮੇਂ ਤੇ ਧੁੱਪ ਲਗਾ ਲੈਂਦੇ ਹੋ ਤਾਂ ਉਸ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੁੰਦੇ ਤੇ ਨਾਲ ਹੀ ਉਹ ਬਣਦਾ ਹੀ ਰਹਿੰਦਾ ਹੈ, ਜਿਸ ਨਾਲ ਉਸ ਦਾ ਸਵਾਦ ਹੋਰ ਵੱਧ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਬੱਚੇ ਨੂੰ ਦੁੱਧ ਆਪਣਾ ਪਿਲਾ ਰਹੇ ਹੋ ਤਾਂ ਰੋਜ਼ਾਨਾ ਮੇਥੀ ਦਾਣੇ ਨੂੰ ਭਿਓ ਕੇ ਜ਼ਰੂਰ ਖਾ ਲਿਆ ਕਰੋ। ਇੱਕ ਤਾਂ ਇਸ ਨਾਲ ਸਰੀਰ ਅੰਦਰ ਤਾਕਤ ਪੈਦਾ, ਦਰਦ ਦੀ ਸਮੱਸਿਆ ਨਹੀਂ ਰਹਿੰਦੀ ਤੇ ਦੂਸਰਾ ਤੁਹਾਡੇ ਬੱਚਿਆਂ ਨੂੰ ਦੁੱਧ ਵੀ ਸਹੀ ਮਾਤਰਾ ਵਿੱਚ ਮਿਲਦਾ ਹੈ। ਨੰਬਰ ਬਾਰਾਂ, ਰਸੋਈ ਵਿੱਚ ਕਦੇ ਵੀ ਲੋਹੇ ਦੀ ਕੜਾਹੀ ਜਾਂ ਫਿਰ ਤਵੇ ਨੂੰ ਮੂਧਾ ਮਾਰ ਕੇ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ ਤੇਰਾਂ, ਰਸੋਈ ਦੀ ਫਰਿੱਜ ਉੱਪਰ ਜਾਂ ਫਿਰ ਰਸੋਈ ਉੱਪਰ ਕਦੇ ਵੀ ਦਵਾਈਆਂ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਿਹਤ ਤੇ ਬੁਰਾ ਅਸਰ ਪੈਂਦਾ ਹੈ ਤੇ ਨਾਲ ਹੀ ਦਵਾਈਆਂ ਦਾ ਅਸਰ ਵੀ ਘੱਟ ਹੋ ਜਾਂਦਾ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਘੜੇ ਦਾ ਪਾਣੀ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਲੰਮੇ ਸਮੇਂ ਤੱਕ ਜਵਾਨ ਤੇ ਸਿਹਤਮੰਦ ਹੀ ਰਹਿ ਸਕਦੇ ਹੋ। ਨੰਬਰ ਪੰਦਰਾਂ, ਜਦੋਂ ਵੀ ਸਬਜ਼ੀ ਨੂੰ ਤੜਕਾ ਲਗਾ ਕੇ ਹਟਦੇ ਹੋ ਤਾਂ ਉਸ ਨੂੰ ਢੱਕਣ ਨਾਲ ਚੰਗੀ ਤਰ੍ਹਾਂ ਨਾਲ ਢੱਕ ਦਿਓ ਤਾਂ ਜੋ ਭਾਫ਼ ਬਾਹਰ ਨਾ ਨਿਕਲੇ, ਤਾਂ ਜੋ ਸਬਜ਼ੀ ਜਲਦੀ ਪੱਕ ਜਾਵੇ। ਗੈਸ ਨੂੰ ਹਮੇਸ਼ਾ ਹੌਲੀ ਅੱਗ ਉੱਪਰ ਹੀ ਰੱਖੋ, ਇਸ ਨਾਲ ਸਬਜ਼ੀ ਬਹੁਤ ਸਵਾਦ ਬਣਦੀ ਹੈ। ਨੰਬਰ ਸੋਲਾਂ, ਖਿਚੜੀ ਖਾਣ ਨਾਲ ਪਾਚਨ ਤੰਤਰ ਸਹੀ ਨਾਲ ਮਜ਼ਬੂਤ ਵੀ ਹੁੰਦਾ ਹੈ, ਕਿਉਂਕਿ ਇਸ ਨੂੰ ਪਾਚਨ ਪਚਾਉਣਾ ਤੇ ਹਜ਼ਮ ਕਰਨਾ ਆਸਾਨ ਹੋ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਰਾਤ ਨੂੰ ਰਾਜਮਾ ਭਿਉਣੇ ਭੁੱਲ ਗਏ ਹੋ ਤਾਂ ਸਵੇਰੇ ਉਹਨਾਂ ਨੂੰ ਪੂਰੇ ਗਰਮ ਪਾਣੀ ਵਿੱਚ ਮਿੱਠਾ ਸੋਡਾ ਪਾ ਕੇ ਢੱਕ ਕੇ ਰੱਖ ਦਿਓ। ਕੁਝ ਸਮੇਂ ਬਾਅਦ ਇਹਨਾਂ ਦੀ ਸਬਜ਼ੀ ਬਣਾ ਲਓ, ਬਹੁਤ ਹੀ ਸਵਾਦ ਤੇ ਵਧੀਆ ਬਣੇਗੀ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਦੁੱਧ ਨੂੰ ਗਰਮ ਕਰਦੇ ਹੋ ਤਾਂ ਪਤੀਲੀ ਦੇ ਆਲੇ ਦੁਆਲੇ ਘਿਓ ਲਗਾ ਦਿਓ। ਇਸ ਨਾਲ ਦੁੱਧ ਨਿਕਲ ਕੇ ਬਾਹਰ ਨਹੀਂ ਆਵੇਗਾ। ਫਿਰ ਲੱਕੜੀ ਦਾ ਚਮਚ ਸੁੱਟ ਦਿਓ। ਨੰਬਰ ਉੱਨੀ, ਚਾਹ ਪੱਤੀ ਨੂੰ ਹਮੇਸ਼ਾ ਛਾਣ ਕੇ ਹੀ ਵਰਤੋ। ਜੇਕਰ ਤੁਸੀਂ ਉਸ ਤਰ੍ਹਾਂ ਹੀ ਵਰਤ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਤੇ ਤੁਹਾਡੇ ਪਰਿਵਾਰ ਖਰਾਬ ਹੋ ਸਕਦਾ ਹੈ। ਨੰਬਰ ਵੀਹ, ਮੂੰਗੀ ਖਾਣ ਨਾਲ ਸਰੀਰ ਨੂੰ ਸਹੀ ਪੋਸ਼ਣ ਮਿਲਦਾ ਹੈ, ਜਿਸ ਨਾਲ ਸਰੀਰ ਨੂੰ ਤਾਕਤ ਤੇ ਐਨਰਜੀ ਮਿਲੇਗੀ। ਇਹ ਕਮਜ਼ੋਰੀ ਮਹਿਸੂਸ ਨਹੀਂ ਕਰਾਏਗਾ। ਨੰਬਰ ਇੱਕੀ, ਜਦੋਂ ਵੀ ਮਿਰਚਾਂ ਨੂੰ ਕੱਟਦੇ ਹੋ ਤਾਂ ਇਸ ਵਿੱਚ ਪਹਿਲਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਗਾ ਲਓ ਤੇ ਫਿਰ ਮਿਰਚਾਂ ਕੱਟੋ। ਇਸ ਤੋਂ ਬਾਅਦ ਆਪਣੇ ਹੱਥਾਂ ਨੂੰ ਬਰਤਨ ਵਾਲੇ ਸਾਬਣ ਨਾਲ ਧੋ ਲਓ। ਇਸ ਨਾਲ ਤੁਹਾਡੇ ਹੱਥਾਂ ਉੱਪਰ ਕਦੇ ਵੀ ਜਲਣ ਨਹੀਂ ਹੋਵੇਗੀ। ਨੰਬਰ ਬਾਈ, ਜੇਕਰ ਚਾਕੂ ਖੁੰਢਾ ਹੋ ਗਿਆ ਹੋਵੇ ਤਾਂ ਇਸ ਨੂੰ ਨਮਕ ਵਾਲੇ ਡੱਬੇ ਵਿੱਚ ਦੋ ਤਿੰਨ ਵਾਰ ਚੰਗੀ ਤਰ੍ਹਾਂ ਨਾਲ ਘਸਾ ਦਿਓ। ਇਸ ਨਾਲ ਇਹ ਫਿਰ ਤੋਂ ਤਿੱਖਾ ਹੋ ਜਾਵੇਗਾ। ਨੰਬਰ ਤੇਈ, ਜਦੋਂ ਵੀ ਤੁਸੀਂ ਰੋਟੀ ਨੂੰ ਘਿਓ ਲਗਾਉਂਦੇ ਹੋ ਤਾਂ ਹਮੇਸ਼ਾ ਦੇਸੀ ਘਿਓ ਜਾਂ ਫਿਰ ਮੱਖਣ ਦਾ ਇਸਤੇਮਾਲ ਕਰੋ। ਇਸ ਨਾਲ ਚੋਪੜੀ ਰੋਟੀ ਸਿਹਤ ਲਈ ਕਾਫੀ ਗੁਣਕਾਰੀ ਹੈ। ਨੰਬਰ ਚੌਵੀ, ਜੇਕਰ ਤੁਸੀਂ ਜ਼ਿਆਦਾ ਮਿਰਚਾਂ ਦਾ ਅਚਾਰ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਤੇਜ਼ਾਬ ਬਣਨ ਦੀ ਸਮੱਸਿਆ ਦਿਨ ਪਰ ਦਿਨ ਵਧਣ ਲੱਗ ਜਾਂਦੀ ਹੈ। ਨੰਬਰ ਪੱਚੀ, ਕਦੇ ਵੀ ਕਿਸੇ ਵਿਅਕਤੀ ਨੂੰ ਆਪਣੇ ਸਿਰਹਾਣੇ ਚੱਪਲਾਂ ਰੱਖ ਕੇ ਨਹੀਂ ਸੌਣਾ ਚਾਹੀਦਾ। ਇਸ ਨਾਲ ਤੁਹਾਡੀ ਨੀਂਦ ਖਰਾਬ ਹੁੰਦੀ ਹੈ ਤੇ ਨਾਲ ਹੀ ਤੁਸੀਂ ਉਲਝੇ ਰਹਿੰਦੇ ਹੋ। ਨੰਬਰ ਛੱਬੀ, ਮੱਕੀ ਦੀ ਰੋਟੀ ਬਣਾਉਣ ਲਈ ਜੇਕਰ ਤੁਸੀਂ ਜ਼ਿਆਦਾ ਗਰਮ ਪਾਣੀ ਦੀ ਬਜਾਏ ਹਲਕਾ ਗਰਮ ਪਾਣੀ ਵਰਤਦੇ ਹੋ ਤਾਂ ਇਸ ਨਾਲ ਰੋਟੀ ਬਹੁਤ ਨਰਮ ਤੇ ਸਵਾਦ ਬਣਦੀ ਹੈ ਤੇ ਨਾਲ ਹੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ ਸਤਾਈ, ਜੇਕਰ ਤੁਹਾਨੂੰ ਮੱਕੀ ਦੀ ਰੋਟੀ ਹੱਥਾਂ ਨਾਲ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਲਿਫਾਫੇ ਦਾ ਇਸਤੇਮਾਲ ਕਰ ਸਕਦੇ ਹੋ। ਇਸ ਦੀ ਮਦਦ ਨਾਲ ਰੋਟੀ ਬਹੁਤ ਹੀ ਵਧੀਆ ਤੇ ਨਰਮ ਬਣਦੀ ਹੈ। ਨੰਬਰ ਅਠਾਈ, ਜੇਕਰ ਤੁਸੀਂ ਪੁਦੀਨੇ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਦੂਰ ਰਹਿ ਸਕਦੇ ਹੋ ਤੇ ਨਾਲ ਹੀ ਸਰੀਰ ਅੰਦਰ ਕਦੇ ਵੀ ਗਰਮੀ ਨਹੀਂ ਪੈਂਦੀ। ਨੰਬਰ ਉਨੱਤੀ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਪੰਜ ਮਿੰਟਾਂ ਦੀ ਧੁੱਪ ਸੇਕ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਵਿਟਾਮਿਨ ਡੀ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਸਰੀਰ ਐਨਰਜੀ ਨਾਲ ਭਰਿਆ ਰਹਿੰਦਾ ਹੈ। ਨੰਬਰ ਤੀਹ, ਪਿਆਜ਼ ਦੇ ਛਿਲਕੇ ਨੂੰ ਜੇਕਰ ਤੁਸੀਂ ਸੈਲਫ ਉੱਪਰ ਫੇਰ ਦਿੰਦੇ ਹੋ ਤਾਂ ਇਸ ਨਾਲ ਸੈਲਫ ਉੱਪਰ ਲੱਗੀ ਚਿਕਨਾਈ ਤੁਰੰਤ ਸਾਫ਼ ਹੋ ਜਾਂਦੀ ਹੈ। ਨੰਬਰ ਇਕੱਤੀ, ਲੋਕ ਅਕਸਰ ਸੋਚਦੇ ਹਨ ਕਿ ਸੋਡਾ ਜਾਂ ਕੋਲਡ ਡਰਿੰਕ ਪੀਣ ਨਾਲ ਗੈਸ ਤੋਂ ਰਾਹਤ ਮਿਲਦੀ ਹੈ, ਪਰ ਅਜਿਹਾ ਬਿਲਕੁਲ ਵੀ ਨਹੀਂ ਹੈ। ਸੋਡਾ ਜਾਂ ਕੋਲਡ ਡਰਿੰਕ ਵਿੱਚ ਕਾਰਬਨ ਡਾਈਆਕਸਾਈਡ ਹੁੰਦਾ ਹੈ, ਜੋ ਆਪਣੇ ਆਪ ਵਿੱਚ ਇੱਕ ਗੈਸ ਹੈ। ਦੂਜੇ ਪਾਸੇ ਸੋਡਾ, ਸਾਫਟ ਡਰਿੰਕ ਅਤੇ ਕਿਸੇ ਵੀ ਤਰ੍ਹਾਂ ਦੇ ਮਿੱਠੇ ਪਾਣੀ ਵਾਲੇ ਪਦਾਰਥ ਜਿੰਕ ਨੂੰ ਹਰ ਤਰ੍ਹਾਂ ਨਾਲ ਤਣਾਅ ਕਰਦੇ ਹਨ। ਸਾਫਟ ਡਰਿੰਕ, ਸੋਡਾ ਜਾਂ ਮਿੱਠੇ ਪਾਣੀ ਪੀਣ ਵਾਲੇ ਪਦਾਰਥ ਵਿੱਚ ਪਾਇਆ ਹਾਈ ਫਰੂਕਟੋਜ਼ ਕੋਰਨ ਸਿਰਪ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਨਾਲ ਲੀਵਰ ਵਿੱਚ ਗੰਦੀ ਚਰਬੀ ਜਮ੍ਹਾਂ ਹੋਣ ਲੱਗ ਜਾਂਦੀ ਹੈ। ਨੰਬਰ ਬੱਤੀ, ਜੇਕਰ ਤੁਸੀਂ ਘਰ ਵਿੱਚ ਲੱਗੇ ਪੱਤਿਆਂ ਨੂੰ ਚਮਕਾਉਣਾ ਚਾਹੁੰਦੇ ਹੋ, ਉਹਨਾਂ ਉੱਪਰ ਸਿਰਕੇ ਵਿੱਚ ਭਿਉਂ ਕੇ ਕੱਪੜਾ ਫੇਰ ਦਿਓ। ਇਸ ਨਾਲ ਉਹਨਾਂ ਉੱਪਰ ਚਮਕ ਹਮੇਸ਼ਾ ਬਣੀ ਰਹਿੰਦੀ ਹੈ।
ਨੰਬਰ ਤੇਤੀ, ਰਸੋਈ ਦੀਆਂ ਟਾਈਲਾਂ ਨੂੰ ਸਾਫ਼ ਕਰਨ ਲਈ ਸ਼ੈਂਪੂ ਦਾ ਇਸਤੇਮਾਲ ਕਰੋ। ਇਸ ਨਾਲ ਉਹਨਾਂ ਦੀ ਚਮਕ ਇੰਨੀ ਵੱਧ ਜਾਂਦੀ ਹੈ ਕਿ ਉਹ ਨਵੇਂ ਦੀ ਤਰ੍ਹਾਂ ਹੋ ਜਾਂਦੇ ਹਨ। ਨੰਬਰ ਚੌਂਤੀ, ਫਾਸਟ ਫੂਡ ਵਿੱਚ ਮੌਜੂਦ ਫੈਟੀ ਐਸਿਡ ਟੁੱਟ ਜਾਂਦੇ ਹਨ। ਇਸ ਤੋਂ ਨਿਕਲਣ ਵਾਲੀ ਚਰਬੀ ਬਹੁਤ ਖਰਾਬ ਹੁੰਦੀ ਹੈ। ਜਦੋਂ ਅਸੀਂ ਇਸ ਚੀਜ਼ਾਂ ਇਹ ਚੀਜ਼ਾਂ ਖਾਂਦੇ ਹਾਂ, ਇਹ ਚ ਇਹ ਚਰਬੀ ਲੀਵਰ ਦੇ ਆਲੇ ਦੁਆਲੇ ਜਮ੍ਹਾਂ ਹੋਣ ਲੱਗ ਜਾਂਦੀ ਹੈ। ਇਹ ਤੁਹਾਡੇ ਲੀਵਰ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਪੈਂਤੀ, ਕੱਚਾ ਪਿਆਜ਼ ਖਾਣ ਨਾਲ ਸਰੀਰ ਅੰਦਰ ਕਦੇ ਵੀ ਕੀੜੇ ਨਹੀਂ ਬਣਦੇ ਤੇ ਨਾਲ ਹੀ ਸਿਹਤ ਲਈ ਬਹੁਤ ਹੀ ਚੰਗੇ ਹਨ। ਨੰਬਰ ਛੱਤੀ, ਜੇਕਰ ਤੁਸੀਂ ਨਿੰਬੂ ਵਿੱਚੋਂ ਜ਼ਿਆਦਾ ਰਸ ਕੱਢਣਾ ਚਾਹੁੰਦੇ ਹੋ, ਉਹਨਾਂ ਨੂੰ ਪਹਿਲਾਂ ਗਰਮ ਪਾਣੀ ਵਿੱਚ ਪਾ ਲਓ। ਇਸ ਨਾਲ ਉਹ ਨਰਮ ਹੋ ਜਾਂਦੇ ਹਨ, ਜਿਸ ਨਾਲ ਰਸ ਜ਼ਿਆਦਾ ਨਿਕਲਦਾ ਹੈ। ਨੰਬਰ ਸੈਂਤੀ, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਹਰ ਸਮੇਂ ਸਿਮਰਨ ਲਗਾ ਲੈਂਦੇ ਹੋ ਤਾਂ ਇਸ ਨਾਲ ਬਰਕਤ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ ਅਠੱਤੀ, ਪਿਆਜ਼ ਦਾ ਛਿਲਕਾ ਬੱਲਬ ਕੋਲ ਟੰਗਣ ਨਾਲ ਘਰ ਵਿੱਚ ਛਿਪਕਲੀਆਂ ਨਹੀਂ ਆਉਂਦੀਆਂ ਤੇ ਨਾਲ ਹੀ ਮੱਖੀ ਮੱਛਰ ਤੋਂ ਆਰਾਮ ਮਿਲਦਾ ਹੈ। ਨੰਬਰ ਉਨਤਾਲੀ, ਪਨੀਰ ਵਾਲੇ ਪਾਣੀ ਨਾਲ ਆਟੇ ਨੂੰ ਜੇਕਰ ਗੁੰਨ ਲਓ ਤਾਂ ਰੋਟੀ ਬਣਾ ਲਓ ਤਾਂ ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ। ਨੰਬਰ ਚਾਲੀ, ਫਰਿੱਜ ਨੂੰ ਸਾਫ਼ ਕਰਨ ਲਈ ਸਿਰਕੇ ਸਿਰਕੇ ਵਾਲੇ ਪਾਣੀ ਨਾਲ ਕੱਪੜਾ ਗਿੱਲਾ ਕਰਕੇ ਵਰਤ ਲਓ। ਇਸ ਦੀ ਮਦਦ ਨਾਲ ਫਰਿੱਜ ਚਮਕ ਜਾਂਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਕਰਨਾ ਨਾ ਭੁੱਲੋ ਤੇ ਨਾਲ ਹੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।